ਹਾਂਜੀ ਦੋਸਤੋ, ਕੀ ਹਾਲ ਚਾਲ ਆ? ਦੋਸਤੋ, ਤੁਹਾਡੇ ਨਾਲ ਕੁਛ ਵਿਚਾਰ ਸਾਂਝੇ ਕਰਨੇ ਸੀ। ਪਿਛਲੇ ਦਿਨੀਂ ਸਾਡੇ ਪਿੰਡੋਂ ਸਾਡਾ ਯਾਰ ਬੇਲੀ ਆ ਮੁੰਡਾ ਇੱਕ, ਉਹ ਮੱਧ ਪ੍ਰਦੇਸ਼ ਗਿਆ ਸੀ ਘੁੰਮਣ। ਤੇ ਉੱਥੇ ਉਹਨੇ ਜਿਹੜੀ ਕਿਸਾਨਾਂ ਨਾਲ ਗੱਲਬਾਤ ਕੀਤੀ, ਉਹ ਹੈਰਾਨੀਜਨਕ ਸੀ। ਉਹ ਕਹਿੰਦਾ, ਮੈਂ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਨੇ ਦੱਸਿਆ, ਇੱਕ ਕਿਸਾਨ ਕਹਿੰਦਾ ਵੀ ਸਾਡੇ ਰੁਪਈਏ ਚੋਂ 12 ਆਨੇ ਜ਼ਮੀਨ ਊਂ ਹੀ ਪਈ ਆ ਵੈਸੇ ਹੀ ਖਾਲੀ ਬੰਜਰ, ਤੇ ਸਾਡੇ ਕੋਲੇ 4 ਆਨੇ ਜ਼ਮੀਨ ਆ ਜਿਹੜੀ ਸਿਰਫ ਉਹੀ ਉਪਜਾਊ ਹੈ। ਉਸੇ ਤੋਂ ਹੀ ਸਾਡਾ ਖਰਚਾ ਪਾਣੀ, ਲੀੜਾ ਲੱਤਾ ਸਾਰਾ ਜੋ ਵੀ ਘਰ ਦਾ ਸਾਡਾ ਦਵਾਈ ਬੂਟੀ ਸਾਰਾ ਕੁਝ ਖਰਚਾ ਅਸੀਂ ਉਹ ਤੋਂ ਕਰਦੇ ਹਾਂ। ਤੇ ਹੈਰਾਨੀਜਨਕ ਗੱਲ ਇਹ ਆ ਵੀ ਉਹ ਆਂਹਦੇ ਅਸੀਂ ਖੁਸ਼ ਵੀ ਬਹੁਤ ਹਾਂ, ਬਹੁਤ ਖੁਸ਼ ਹਾਂ। ਤੇ ਗੱਲ ਚੱਲੀ ਸੀ ਪੰਜਾਬ ਦੀ, ਤੇ ਉਹ ਆਂਹਦਾ ਪੰਜਾਬ ਦੇ ਲੋਕ, ਪੰਜਾਬ ਦੀ 100 ਦੀ 100% ਜ਼ਮੀਨ ਉਪਜਾਊ ਹੈ ਤੇ ਪੰਜਾਬ ਦੇ ਲੋਕ ਫਿਰ ਵੀ ਖੁਦਕੁਸ਼ੀਆਂ ਕਰ ਰਹੇ ਆ। ਬਾਹਰ ਜਾਣ ਦੀ ਕਿੰਨੀ ਹੋੜ ਲੱਗੀ ਹੈ, ਦੇਖੋ ਤੁਸੀਂ, ਕਿੰਨੇ ਲੋਕ ਕਰਜ਼ੇ 'ਚ ਡੁੱਬੇ ਪਏ ਆ, ਕਿੰਨਾ ਕਰਜ਼ਾ ਲੋਕਾਂ ਸਿਰ। ਬਾਹਰ ਐਂ ਲੱਗਦਾ ਜਿਵੇਂ ਕੋਈ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ ਗਾ, ਜਦ ਕਿ ਜ਼ਮੀਨ 100 ਦੀ 100% ਉਪਜਾਊ ਆ, ਫਸਲਾਂ ਵਧੀਆ ਹੁੰਦੀਆਂ ਚੰਗੀਆਂ। ਤੇ ਉਹ ਆਂਹਦੇ ਇਹਦਾ ਕਾਰਨ ਕੀ ਹੈ, ਇੰਨਾ ਹੀ ਔਖੇ ਕਿਉਂ ਆ ਪੰਜਾਬ ਦੇ ਲੋਕ? ਦੋਸਤੋ, ਮੈਂ ਆਪਦੇ ਤੌਰ ਤੇ ਮੈਨੂੰ ਲੱਗਦਾ ਵੀ ਬੇਲੋੜੇ ਖਰਚੇ ਇਹਦਾ ਮੁੱਖ ਕਾਰਨ ਆ, ਜਿੱਥੋਂ ਤੱਕ ਮੇਰਾ ਖਿਆਲ ਹੈ। ਜਿਨ੍ਹਾਂ ਦੀ ਲੋੜ ਨਹੀਂ ਤੇ ਉਹ ਫਿਰ ਵੀ ਆਪਾਂ ਵਧਾਏ ਗਏ, ਆਪਦੀ ਜ਼ਿੰਦਗੀ 'ਚ ਕੁਛ ਇਹੋ ਜਿਹੇ ਖਰਚੇ ਸ਼ਾਮਲ ਕੀਤੇ ਆ ਜਿਨ੍ਹਾਂ ਬਿਨਾਂ ਸਰ ਸਕਦਾ ਤੇ, ਪਰ ਨਹੀਂ, ਵੇਖੋ ਵੇਖੀ, ਫਜ਼ੂਲ ਖਰਚੀਆਂ, ਪੈਲਸਾਂ ਦੇ ਵਿਆਹ, ਪਤਾ ਨਹੀਂ ਹੋਰ ਕੀ ਕੁਛ, ਬਹੁਤ ਗਿਣਾਉਣ ਲੱਗ ਜਾਈਏ ਤਾਂ ਬਹੁਤ ਕੁਛ ਹੈ ਰੀਸੋ ਰੀਸੀ ਵਾਲਾ ਕੰਮ ਵੀ। ਮੈਨੂੰ ਤਾਂ ਇਹੀ ਲੱਗਦਾ ਕਾਰਨ। ਤੇ ਬਾਕੀ ਹੁਣ ਵੇਖੀਏ ਤਾਂ ਹੁਣ ਬਹੁਤ, ਉਹ ਤਾਂ ਕਹਿੰਦੇ ਸਾਡੇ ਕੋਲ ਤਾਂ 4 ਆਨੇ ਜ਼ਮੀਨ ਆ ਜਿੱਥੇ ਅਸੀਂ ਕਰਦੇ ਹਾਂ ਆਪਦੀ ਖੇਤੀ ਤੇ ਸਾਰਾ ਕੁਛ ਖਾਂਦੇ ਪੀਂਦੇ ਹਾਂ ਅਸੀਂ, ਬਾਕੀ ਤਾਂ ਉੱਚੀ ਨੀਵੀਂ ਹੈ। ਤਾਂ ਫਿਰ ਇਹ ਵੀ ਗੱਲ ਕਹੀ ਉਹਨੇ ਆਪਣੇ ਬੇਲੀ ਨੇ, ਉਹ ਕਹਿੰਦਾ ਤੁਸੀਂ ਐਂ ਕਰੋ, ਤੁਸੀਂ ਪਾਈਪਾਂ ਲਿਆ ਕੇ ਪਾ ਕੇ ਦੂਰੋਂ ਤੇ ਤੁਸੀਂ ਪਾਣੀ ਨਾਲ ਉਪਜਾਊ ਕਰ ਲਓ। ਉਹ ਆਂਹਦੇ ਇੰਨਾ ਹੈ ਹੀ ਨਹੀਂ ਲੋ, ਸਾਡੇ ਕੋਲੇ ਪੈਸਾ ਹੀ ਹੈ ਨਹੀਂ ਇੰਨਾ, ਅਸੀਂ ਲਿਆ ਹੀ ਨਹੀਂ ਸਕਦੇ। ਕੋਈ ਵੇਖੋ 100 ਚੋਂ ਇੱਕ ਦੋ ਕਿਸਾਨਾਂ ਕੋਲੇ ਹੋਣ ਤੇ ਨਹੀਂ ਤਾਂ ਸਾਰੇ ਬਸ ਠੀਕ ਠਾਕ ਹੀ ਹੈ, ਪਰ ਹੈ ਖੁਸ਼। ਰੁਪਈਏ ਚੋਂ 12 ਆਨੇ ਬੰਜਰ ਪਈ ਹੈ ਤੇ 4 ਆਨੇ ਉਪਜਾਊ ਹੈ ਤੇ ਅਸੀਂ ਪੂਰੇ ਖੁਸ਼ ਹਾਂ, ਉਹ ਕਹਿੰਦੇ।
ਹੁਣ ਤੁਸੀਂ ਦੱਸੋ ਵੀ ਇਹਦੇ ਮੇਨ ਕਾਰਨ ਕੀ ਆ? ਮੈਨੂੰ ਤਾਂ ਜੋ ਸਮਝ ਲੱਗੀ ਉਹੀ ਲੱਗਦੀ ਆ। ਬਾਕੀ ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ ਜੇ। ਆ ਮੈਂ ਮਾੜੀ ਜੀ ਉਹਦੀ ਗੱਲਬਾਤ ਸੀਗੀ ਜਿਹੜੀ, ਉਹ ਮੈਂ ਨਾਲ ਲਾਉਣਾ, ਅੱਗੇ ਵੀਡੀਓ ਵੇਖ ਲਿਓ ਜੇ। ਤੇ ਤੁਸੀਂ ਵਿਚਾਰ ਜ਼ਰੂਰ ਦਿਓ ਜੇ ਵੀ ਜੇ ਉਹ ਖੁਸ਼ ਹੈ ਤੇ ਫਿਰ ਅਸੀਂ 100% ਉਪਜਾਊ ਜ਼ਮੀਨ ਵਾਲੇ ਇੰਨੇ ਤੰਗ ਕਿਉਂ ਆ? ਕਿਉਂ ਬਾਹਰ ਜਾਣ ਦੀ ਹੋੜ ਲੱਗੀ ਹੈ? ਕੀ ਚੱਕਰ ਹੈ? ਕੋਈ ਰਹਿਣਾ ਕਿਉਂ ਨਹੀਂ ਚਾਹੁੰਦਾ ਇੱਥੇ? ਇੰਨੇ ਦੁਖੀ ਕਿਉਂ ਆ ਲੋਕ? ਠੀਕ ਹੈ, ਇਹ ਤੁਸੀਂ ਜ਼ਰੂਰ ਦੱਸਿਓ ਜੇ, ਆਪਦੀ ਰਾਏ ਸਲਾਹ ਜ਼ਰੂਰ ਦਿਓ ਜੇ। ਤੇ ਵੀਡੀਓ ਦੇਖ ਲਿਓ ਜੇ, ਮੈਂ ਲਾਉਣਾ, ਕਲਿੱਪ ਲਾਉਣਾ ਮੈਂ ਜਿਹੜੀ ਉਹਦੀ ਗੱਲਬਾਤ ਹੋਈ ਆ ਆਪਣੇ ਬੇਲੀ ਦੀ ਉਹ ਕਿਸਾਨਾਂ ਨਾਲ। ਠੀਕ ਹੈ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
तो कोई ऐसा सिस्टम भी नहीं आता कि पाइप के जरिए आपको पानी मिल जाए डिग्गी में, तो उसके बाद आप
वो तो देखो, वैसे तो हमने कुआं भी खोदा रखे, अपने को तो भगवान चाहे दो रोटी मिल रही, खा पी रहे, पर कई की ऐसी आफत है कि वो बेचारे गरीब आदमी है, उनसे व्यवस्था नहीं बन रही।
जैसे ज्यादा से ज्यादा पैली कितना है इधर लोगों के पास ज्यादा से ज्यादा?
4 आना हिस्सा आपको मिलेगा बस, बाकी 12 आना वैसे खाली पड़ेगा।
ਅੱਛਾ, ਵੀ 12 ਆਨੇ ਖਾਲੀ ਪਏ ਆ, 4 ਆਨੇ ਤੁਹਾਡੇ ਕੰਮ ਦੀ ਆ।
हाँ।